ਕਿੰਨਾ ਕੋ ਬਦਲਾ ਜਿਹੜਾ ਜੀਵਨ ਦੇ ਵਿੱਚ ਵੇਖਣ ਨੂੰ ਮਿਲਿਆ 2500 ਜੁੜਿਓ ਅੱਜ ਤਕਰੀਬਨ 20 ਸਾਲ ਹੋ ਗਏ ਤੁਹਾਨੂੰ ਇਸ ਦਰਬਾਰ ਨਾਲ ਜੁੜੇ ਹੋਏ ਹਾਂਜੀ 20 ਸਾਲਾਂ ਚ ਬਾਬੇ ਨੇ ਸਾਡੀ ਜ਼ਿੰਦਗੀਆਂ ਬਦਲਤੀਆਂ ਅਸੀਂ ਇੱਥੇ ਕਿੱਦਾਂ ਦੀ ਸ਼ਕਲਾਂ ਲੈ ਕੇ ਆਏ ਸੀ ਬਾਬੇ ਨੇ ਸਾਨੂੰ ਕੀ ਤੋਂ ਕੀ ਬਣਾਤਾ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ ਸਾਡਾ ਕੋਈ ਸਾਂਝਾ ਕਰਨਾ ਚਾਹੂੰ ਇਤੋਂ ਮੈਂ ਸਭ ਕੁਝ ਬਾਬੇ ਨੇ ਕੁਝ ਵੀ ਨਹੀਂ ਸਾਡੇ ਕੋਲ ਕੁਝ ਵੀ ਕਰਾਏ ਤੇ ਰਹਿੰਦੇ ਸੀ ਅਸੀਂ ਵੀ ਕਹ ਲੋ ਆਨ ਜੋਗਾ ਕਈ ਵਾਰ ਸਾਡੇ ਕੋਲ ਕਰਾਇਆ ਵੀ ਨਹੀਂ ਹੁੰਦਾ ਸੀ ਇੱਥੇ ਬਾਲੀਦਾਰ ਤੇ ਆ ਕੇ ਅਰਦਾਸਾ ਲਗਾਨੀ ਬਾਬਾ ਜੀ ਮਹਾਰਾਜ ਕਿਰਪਾ ਕਰੋ ਤੁਸੀਂ ਸਭ ਤੋਂ ਕੁਝ ਦਿਲਾਂ ਦੀਆਂ ਜਾਣਦੇ ਹੋ ਤੁਸੀਂ ਸਭ ਤੇ ਕਿਰਪਾ ਕਰਦੇ ਹੋ ਬਾਲਾ ਜੀ ਮਹਾਰਾਜ ਨੇ ਮੈਨੂੰ ਸਭ ਕੁਝ ਇੱਥੋਂ ਹੀ ਦਿੱਤਾ ਹੈ ਸਭ ਕੁਝ ਮੈਨੂੰ ਮਿਲਿਆ ਇਸ ਦਰਬਾਰ ਕਿਉਂ ਜਿਹਾ ਲੱਗਦਾ ਨਾ ਉੱਥੇ ਸੰਗੀਤ ਦੇ ਨਾਲ ਵਿਚਰਦੇ ਹਾਂ ਨਾ ਬੈਠਦੇ ਹਾਂ ਕੀਰਤਨ ਕਰਦੇ ਹਾਂ ਮੈਂ ਆਪਣੀ ਖੁਸ਼ੀ ਦੱਸ ਸਕਦੀ ਮੈਂ ਬਸ ਇੰਨਾ ਹੀ ਕਹਾਂਗੀ ਜੋ ਕੁਝ ਮੈਨੂੰ ਮਿਲਿਆ ਹੈ ਗੁਰੂ ਦੇਵ ਜੀ ਦੀ ਕਿਰਪਾ ਦੇ ਨਾਲ ਸਭ ਕੁਝ ਮੈਨੂੰ ਬਾਬਾ ਜੀ ਨੇ ਦਿੱਤਾ ਸਾਨੂੰ ਬਾਲਾ ਜੀ ਦਾ ਵੀ ਸਾਨੂੰ ਇੱਥੇ ਆ ਕੇ ਬਾਬਾ ਜੀ ਕੋਲੋਂ ਹੀ ਪਤਾ ਲੱਗਿਆ ਬਾਲਾ ਜੀ ਮਹਾਰਾਸ਼ੀ ਤੇ ਹਨੂਮਾਨ ਜੀ ਮਹਾਰਾਜ ਜੀ ਦਾ ਵੀ ਬਾਲਾ ਜੀ ਹਨੂਮਾਨ ਜੀ ਦੇ ਬਾਲਾ ਜੀ ਮਹਾਰ ਇੱਥੇ ਆ ਕੇ ਹੀ ਸਾਨੂੰ ਸਭ ਕੁਝ ਮਿਲਿਆ ਸਭ ਕੁਝ ਸ਼੍ਰੀ ਬਾਲਾ ਜੀ ਮੰਦਿਰ ਵਿੱਚ ਮੌਜੂਦ ਹੈਗੇ ਆਂ ਸਾਰਾ ਨਾ ਜਿਹੜੀਆਂ ਸ਼ਰਧਾਲੂ ਨੇ ਜੁੜ ਚੁੱਕੇ ਨੇ ਗੱਲਬਾਤ ਕਰਦੇ ਆਂ ਜਾਣਦੇ ਉਹਨਾਂ ਤੋਂ ਵੀ ਕਿੰਨਾ ਸਮਾਂ ਹੋ ਗਿਆ ਉਹਨਾਂ ਇੱਥੇ ਆਉਂਦਿਆਂ ਨੂੰ ਤੇ ਕੀ અપਾਰ ਕਿਰਪਾ ਸ਼੍ਰੀ ਬਾਲਾ ਜੀ ਦੀ ਤੁਹਾਡੇ ਤੇ ਹੋਈ ਹੈ ਜੈ ਸ਼੍ਰੀ ਬਾਲਾ ਜੀ ਜੈ ਸ਼੍ਰੀ ਗੁਰੂ ਮਾਤਾ ਜੀ ਬਾਲਾ ਜੀ ਦੀ ਕਿਰਪਾ ਬਹੁਤ ਜ਼ਿਆਦਾ ਤੁਸੀਂ ਆਣਾ ਪੁੱਛੋ ਕੀ ਨਹੀਂ ਕਿਰਪਾ ਹੋਈ ਮੇਰੇ ਤੇ ਸਾਰੇ ਪ੍ਰੇਮੀਆਂ ਦੇ ਉੱਤੇ ਬਹੁਤ ਹੀ ਕਿਰਪਾ ਹੈ ਮੈਂ 2005 ਦੀ ਇਥੇ ਆਣ ਲੱਗੀ ਹੋਈ ਆ ਬਾਲਾਜੀ ਮੰਦਿਰੇ ਕਿੰਨਾ ਕੁ ਬਦਲਾ ਜਿਹੜਾ ਜੀਵਨ ਦੇ ਵਿੱਚ ਵੇਖਣ ਨੂੰ ਮਿਲਿਆ 2500 ਜੁੜਿਓ ਅੱਜ ਤੱਕ तकरीबन 20 ਸਾਲ ਹੋ ਗਏ ਤੁਹਾਨੂੰ ਇذرਬਾਰ ਨਾਲ ਜੁੜਿਆ ਹੋਇਆ ਹਾਂ ਜੀ 20 ਸਾਲਾਂ ਚ ਬਾਬਾ ਜੀ ਨੇ ਸਾਡੀ ਜ਼ਿੰਦਗੀਆਂ ਬਦਲਤੀਆਂ ਅਸੀਂ ਇਥੇ ਕਿੱਦਾਂ ਦੀ ਸ਼ਕਲਾਂ ਲੈ ਕੇ ਆਏ ਸੀ ਬਾਬੇ ਨੇ ਸਾਨੂੰ ਕੀ ਤੋਂ ਕੀ ਬਣਾਤਾ ਸਭ ਕੁਝ ਮੈਨੂੰ ਸਭ ਕੁਝ ਹੀ ਮੇਰੇ ਪਰਿਵਾਰ ਨੂੰ ਬੱਚਿਆਂ ਨੂੰ ਸਭ ਕੁਝ ਬਾਲਾਜੀ ਮਹਾਰਾਜ ਮੇਰੇ ਬਾਬਾ ਜੀ ਮਹਾਰਾਜ ਗੁਰੂਦੇਵ ਜੀ ਮਹਾਰਾਜ ਬਾਬਾ ਕੁਲਵੰਤ ਪੱਲਾ ਜੀ ਦੇ ਉਹਨਾਂ ਨੇ ਮੈਨੂੰ ਸਭ ਕੁਝ ਦਿੱਤਾ ਉਹਨਾਂ ਨੇ ਮੈਨੂੰ ਆਪਣੀ ਕਿਰਪਾ ਦੇ ਨਾਲ ਨਿਵਾਜ਼ਿਆ ਆਪਣੇ ਚਰਨਾਂ 'ਚ ਮੈਨੂੰ ਸੇਵਾ ਦਿੱਤੀ ਗੁਰੂ ਮਾਤਾ ਜੀ ਮਹਾਰਾਜ ਗੁਰੂ ਮਾਤਾ ਜੀ ਦਾ ਸੇਵਾ ਸੰਗ ਸਾਨੂੰ ਸੇਵਾ ਦਿੱਤੀ ਉਹਨਾਂ ਦੇ ਚਰਨਾਂ ਦੀ ਸੇਵਾ ਜਦੋਂ ਕੁਝ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ ਸਾਡਾ ਕੋਈ ਸਾਂਝਾ ਕਰਨਾ ਚਾਹੂੰ ਇਤੋਂ ਮੈਂ ਸਭ ਕੁਝ ਬਾਈ ਨਾ ਕੁਝ ਵੀ ਨਹੀਂ ਸਾਡੇ ਕੋਲ ਕੁਝ ਵੀ ਕਰਾਇਤੇ ਰਹਿੰਦੇ ਸੀ ਅਸੀਂ ਵੀ ਕਹ ਲੋ ਆਂ ਜੋ ਕਈ ਵਾਰ ਸਾਡੇ ਕੋਲ ਕਰਾਇਆ ਵੀ ਨਹੀਂ ਹੁੰਦਾ ਸੀ ਇੱਥੇ ਬਾਲੀਦਾਰ ਤੇ ਆ ਕੇ ਅਰਦਾਸਾ ਲਗਾਨੀ ਬਾਲਾ ਜੀ ਮਹਾਰਾਜ ਕਿਰਪਾ ਕਰੋ ਤੁਸੀਂ ਸਭ ਤੋਂ ਕੁਝ ਦਿਲਾਂ ਦੀਆਂ ਜਾਂਦੇ ਹੋ ਤੁਸੀਂ ਸਭ ਤੇ ਕਿਰਪਾ ਕਰਦੇ ਹੋ ਬਾਲਾ ਜੀ ਮਹਾਰਾਜ ਨੇ ਮੈਨੂੰ ਸਭ ਕੁਝ ਇੱਥੋਂ ਹੀ ਦਿੱਤਾ ਹੈ ਸਭ ਕੁਝ ਮੈਨੂੰ ਮਿਲੇ ਇਸ ਦਰਬਾਰ ਤੋਂ ਤੁਹਾਡੇ ਨਾਲ ਤੁਹਾਡੇ ਪਰਿਵਾਰ ਵਾਲੇ ਵੀ ਹੁੰਦੇ ਨੇ ਉਰੇ ਹਾਂਜੀ ਮੇਰੇ ਬੱਚੇ ਪਰਿਵਾਰ ਸਭ ਸੇਵਾ ਕਰਦੇ ਇੱਥੇ ਹਾਂ ਜ ਮਤਲਬ ਫਿਰ ਕਿਉਂ ਹੋ ਜਾ ਲੱਗ ਜਨੋਂ ਉੱਥੇ ਸੰਗੀਤ ਦੇ ਨਾਲ ਵਿਚਰਦੇ ਹਾਂ ਨਾ ਬੈਠਦੇ ਹਾਂ ਕੀਰਤਨ ਕਰਦੇ ਹਾਂ ਮੈਂ ਆਪਣੀ ਖੁਸ਼ੀ ਦਾ ਸਦੱਸ ਸਕਦੀ ਮੈਂ ਬਸ ਇੰਨਾ ਹੀ ਕਹਾਂਗੀ ਜੋ ਕੁਝ ਮੈਨੂੰ ਮਿਲਿਆ ਹੈ ਗੁਰੂਦੇਵ ਜੀ ਦੀ ਕਿਰਪਾ ਦੇ ਨਾਲ ਸਭ ਕੁਝ ਮੈਨੂੰ ਬਾਬਾ ਜੀ ਨੇ ਦਿੱਤਾ ਹੈ ਸਾਨੂੰ ਬਾਲਾ ਜੀ ਦਾ ਵੀ ਸਾਨੂੰ ਇੱਥੇ ਆ ਕੇ ਬਾਬਾ ਜੀ ਕੋਲੋਂ ਹੀ ਪਤਾ ਲੱਗਿਆ ਬਾਲਾ ਜੀ ਮਹਾਰਾਸ਼ੀ ਦੇ ਹਨੂਮਾਨ ਜੀ ਮਹਾਰਾਜ ਜੀ ਦਾ ਵੀ ਬਾਲਾ ਜੀ ਹਨੂਮਾਨ ਜੀ ਦੇ ਬਾਲਾ ਜੀ ਮਹਾਰਾਜ ਕਹਿੰਦੇ ਆ ਇੱਥੇ ਆ ਕੇ ਹੀ ਸਾਨੂੰ ਸਭ ਕੁਝ ਮਿਲਿਆ ਸਭ ਕੁਝ ਸੰਗਤਾਂ ਨੂੰ ਵੀ ਕਹਿਣਾ ਚਾਹੁੰਗੀ ਜਿਹੜੇ ਘਰ ਬੈਠੇ ਸੰਗਤਾਂ ਨੂੰ ਆਹੀ ਕਹਿਣਾ ਚਾਹੁੰਗੀ ਤੁਸੀਂ ਵੀ ਜਰੂਰ ਬਾਲਾ ਜੀ ਮੰਦਿਰ ਵਿਸ਼ਕਰਮਾ ਟਾਊਨ ਬਾਬਾ ਜੀ ਵਾਲਾ ਜੀ ਦੇ ਮੰਦਿਰ ਜਰੂਰ ਰੋ ਆ ਕੇ ਆਪਣੀ ਅਰਜ਼ੀਆਂ ਅਰਦਾਸਾਂ ਲਗਾਓ ਇੱਥੇ ਸਭ ਕੁਝ ਮਿਲਦਾ ਤੁਸੀਂ ਅਰਦਾਸ ਲਗਾਣ ਦੀ ਵੀ ਲੋੜ ਨਹੀਂ ਪੈਂਦੀ ਤੁਸੀਂ ਪੌੜੀਆਂ ਚੜ੍ਹ ਕੇ ਉੱਪਰ ਆ ਜਨਾ ਤੁਹਾਨੂੰ ਸਭ ਕੁਝ ਮਿਲ ਜਾਣਾ ਸਭ ਕੁਝ ਝੋਲੀਆਂ ਖਾਲੀ ਹੱਥ ਹੋ ਕੇ ਝੋਲੀਆਂ ਭਰ ਕੇ ਜਾਓਗੇ ਤੁਸੀਂ ਜੈ ਸ਼੍ਰੀ ਭਾਲਾ ਜੀ ਜੈ ਸ਼੍ਰੀ ਗੁਰੂ ਮਾਤਾ ਜੀ